ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇ ਫਨ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰਾਂ ਨੂੰ ਆ ਚੁੱਕੇ ਜੀ। ਬਾਈ ਦਾ ਪਿੰਡ ਹੈਗਾ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਅੱਜ ਘੱਟੋ ਘੱਟ ਅੱਠ ਦਸ ਲੈ ਕੇ ਝੋਟੀਆਂ, ਪਰ ਝੋਟੀਆਂ ਕਹਿੰਦੀਆਂ ਬਸ ਤਬਾਹੀ ਹੈ ਜੀ, ਵੱਡੀਆਂ ਝੋਟੀਆਂ ਬਿਲਕੁਲ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਸਭ ਠੀਕ ਹੈ?
ਵਧੀਆ, ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਦੀ ਬਹੁਤ ਬਹੁਤ ਕਿਰਪਾ, ਚੱਲੀ ਜਾਂਦਾ ਕੰਮ ਵਧੀਆ।
ਚਲੋ ਕਿਰਪਾ ਕਿਰਪਾ ਹੀ ਚਾਹੀਦੀ। ਬਿਲਕੁਲ ਜੀ ਬਿਲਕੁਲ।
ਹਾਂ, ਨਜ਼ਾਰੇ ਵੱਜੇ ਆ। ਹਾਂ, ਤੇ ਝੋਟੀਆਂ ਆਪਣੇ ਕੋਲ ਸੱਤ ਕੁ ਹੈਗੀਆਂ ਅੱਜ, ਚੜ੍ਹਦੀਆਂ ਚੜ੍ਹਦੀਆਂ, ਦੁੱਧ ਵਾਲੀਆਂ ਮਈਆਂ ਸਾਰੀਆਂ।
ਹਾਂਜੀ ਹਾਂਜੀ ਠੀਕ ਆ, ਵੱਡੀਆਂ।
ਇੱਕ ਵਾਧਾ ਇਹ ਜੋ ਵੀ ਕੋਈ ਕੱਲ ਸੂਈ ਆ ਤੇ ਕੋਈ ਪਰਸੋਂ ਸੂਈ ਆ।
ਠੀਕ ਆ।
ਨਾੜੂ ਤੇ ਬੱਚੇ ਦਾ ਵਾਧਾ ਬੜਾ ਹੁੰਦਾ।
ਹਾਂਜੀ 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 ਬਿਲਕੁਲ।
ਵਪਾਰੀਆਂ ਦੀ ਮਹੀਂ ਵਿਕਦੀ ਆ ਡੇਢ ਮਹੀਨਾ, ਤੇ ਇਹ ਡੇਢ ਮਹੀਨਾ ਤਾਜ਼ੀਆਂ ਹੀ ਰਹਿਣੀਆਂ ਨੇ।
ਹਾਂ ਹਾਂ ਤਾਜ਼ੀਆਂ, ਹਾਂ ਬਿਲਕੁਲ ਜੀ।
ਇੱਕ ਇਹ ਵਾਧਾ ਆ। ਹਾਂ, ਆਹ ਝੋਟੀ ਸੂਈ ਆ, ਦੂਜਾ ਸੂਆ ਸੂਈ ਆ, ਕੱਲ ਸਵੇਰ ਦੀ ਸੂਈ ਆ।
ਹਾਂਜੀ ਹਾਂਜੀ। ਹੂੰ।
ਤੇ ਝੋਟੀ ਚਵਾ ਚੂ ਏਡਾ ਸੋਹਣਾ ਲੱਗਾ, ਪੋਲੀ ਰੂੰ ਵਰਗੀ ਧਾਰ ਆ ਕਿਤੇ ਕਿ।
ਅੱਛਾ।
ਹਾਂ, ਦੂਜਾ ਸੂਆ ਸੂਈ ਆ, ਆ ਵੇਖਿਓ
ਲੋ ਵਿਖਾਓ ਫਿਰ ਮੈਨੂੰ।
ਸੰਦੀਪ ਵੀਰ, ਏਡੀ ਪੋਲੀ ਧਾਰ ਨਹੀਂ ਵੇਖੀ ਕਦੀ। ਆਹ ਵੇਖਿਓ ਕਦੇ, ਰੂੰ ਵਰਗੀ ਪੋਲੀ ਆ ਵੇਖੋ।
ਨਹੀਂ ਬਾਕੀ ਬੋਲ। ਹੂੰ ਹੂੰ। ਨਹੀਂ ਠੀਕ ਹੈ ਜੀ,
ਝੋਟੀ ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ, ਪਰ ਸਾਂਭ ਕੇ ਦਿਨ ਦਸ ਲੱਗ ਜਾਂਦੇ ਆ।
ਬਸ ਠੀਕ ਆ।
ਬੌਲੇ ਤੋਂ ਦਸ ਕਿਲੋ ਤੇ ਚਾਲੂ ਹੋਈ ਝੋਟੀ।
ਹਾਂਜੀ ਠੀਕ ਆ।
ਭਾਵੇਂ ਕੋਈ ਹਰਿਆਣੇ ਦੀ ਲਾਲੇ, ਰਾਜਸਥਾਨ ਦੀ ਲਾਲੇ, ਜਿੱਥੋਂ ਦੀ ਮਰਜ਼ੀ ਲਾਲੇ, ਪਿੱਠ ਪੁੜੇ ਵਾਲੀ ਝੋਟੀ ਆ।
ਅੱਜ ਜਿੱਥੋਂ ਜਿੱਥੋਂ ਮਰਜ਼ੀ ਲਾ ਲਓ ਬਿਲਕੁਲ।
ਦੂਜਾ ਸੂਆ, ਐ ਨਿੱਗਰ ਝੋਟੀ ਆ।
ਹੂੰ ਹੂੰ। ਆ ਲੈ
ਦੇਖਿਓ ਦੇਖਿਓ ਮਾੜੀ ਬੱਚੇ ਦਾ ਕਰ ਡੰਡਾ ਫੜਿਓ
ਬੱਚੇ ਬੱਚੇ ਤੋਰ ਲਓ, ਤੋਰ ਲਓ। ਹਾਂਜੀ ਭਾਈ ਬੱਚਾ ਤੋਰ ਲਓ ਮਾੜਾ ਬੱਚਾ ਭਾਈ ਬਾਹਰ ਆ ਜਾਓ।
ਸੰਦੀਪ ਵੀ, ਡੰਡਾ ਫੜੀ।
ਲਿਆਓ ਲਿਆਓ ਲਓ ਜੀ, ਮੈਂ ਵਿਖਾ ਮਿਲ ਕੱਟਾ ਜੀ ਕੱਟਾ।
ਕੱਟੀ ਕੱਟੀ ਸਾਰੀਆਂ ਮਗਰ, ਜਿਹੜੀ ਮਹੀਂ ਸੂਈ ਉਹਦੇ ਮਗਰ ਕੱਟੀਆਂ ਹੀ ਆ।
ਲਓ ਜਿਹੜੀ ਮੈਂ ਸੂਈ ਆ ਉਹਦੇ ਮਗਰ ਕੱਟੇ ਜੀ ਸਾਰੀਆਂ।
ਕੱਟੀ ਬਹੁਤ ਸਪੈਸ਼ਲ ਨੇ। ਹਾਂ,
ਠੀਕ ਆ।
ਬਹੁਤ ਚੰਗੀ ਝੋਟੀ ਆ। ਆ ਕੱਟੀ ਵਿਖਾ ਵੀਰ,
ਹਾਂ ਹਾਂਜੀ ਫਿਰ ਸ਼ੇਰਾ ਜੀ ਬੋਲੋ।
ਕੱਟੀ ਬੜੇ ਟੌਪ ਦੀ ਆ। ਮੁੱਲ ਤੇ ਕਰ ਲਈਏ ਇੱਕ ਦਸ, ਇੱਕ ਪੰਜ ਲੱਖ ਚੋਂ ਮਾਨਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਹਾਂ ਹਾਂ
ਹਾਂ, ਚੰਗੀ ਵਜਨ ਵਾਲ ਝੋਟੀ ਆ।
ਚਲੋ ਠੀਕ ਹੈ। ਨਹੀਂ ਠੀਕ ਹੈ, ਜਾਣ ਦਿਓ।
ਆ ਵੀ ਦੂਜਾ ਸੂਆ ਮੈਂ ਵੇਖੋ ਵੀਰ ਜੀ, ਨੀਲੀ ਦੀ,
ਅੱਛਾ ਠੀਕ ਆ।
ਨੀਲੀ ਦੀ ਮੈਂ ਆ। ਕੱਟੀ ਕੱਲ ਦੀ ਸੂਈ ਆ ਵੀ, ਨਾੜੂ ਤੇ ਬੱਚਾ ਇਹਦੇ ਮਗਰ ਵੀ ਕੱਟੀ ਆ।
ਹਾਂਜੀ ਲਓ ਵੇਖੋ।
ਵੇਖੋ ਪਿੱਠ ਪੁੜਾ ਤੇ ਚੋਣ ਇਹਨੂੰ ਵੀ ਕਿਤੇ ਅਲੋਕਾਰ ਹੀ ਲੱਗੀ ਆ, ਬਹੁਤ ਜ਼ਿਆਦਾ ਪੋਲੀ ਚੋਣ ਲੱਗੀ।
ਅੱਛਾ
ਫੜ ਲਾ ਬੱਚਾ, ਕੋਈ ਗੱਲ ਨੀ।
ਲਓ ਜੀ ਵੇਖੋ ਵਾਲਾ।
ਵੇਖਿਓ ਚੋਣ ਇਹਦੀ ਵੀਰੇ।
ਹੂੰ ਹੂੰ।
ਥਣ ਵੀ ਆ ਵੀਰ, ਨਾੜਾਂ ਨੂੜਾਂ ਵਿਖਾ ਚੱਡੇ 'ਚ ਕਿਤੇ ਮੈਂ ਤੇ ਕਿਤੇ
ਠੀਕ ਹੈ,
ਬਹੁਤ ਪੋਲੀ ਚੋਣ ਆ ਕਿਤੇ। ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਆ
ਬਸ ਠੀਕ ਹੈ। ਇਹ ਵੀ ਤੋਰੋ, ਨੀਲੀ ਜਿਹੀ ਆ ਗਈ ਮੈਂ ਹਨਾ।
ਨੀਲੀ ਦੀ। ਮੈਂ ਸਿੰਘ ਥੋੜਾ ਜੇ ਅੱਜ ਸਿੰਘਾਂ ਵਾਲੇ ਆਏ ਨਹੀਂ, ਇੰਨੇ ਇੰਨੇ ਕਰਾ ਦੇਣੇ ਸੀ, ਬਸ ਕਰਾ ਦਾਂਗੇ ਆਖੋ ਕਿਤੇ। ਵੱਡੀ ਮੈਂ ਵੇਖੋ, ਫੁੱਲ ਕੱਦ ਕਾਠ ਕਿਤੇ,
ਹਾਂ ਨਹੀਂ ਮੈਂ ਦੋ ਦੁੱਧ ਵਾਲੇ ਮੈਂ ਜੀ ਦੁੱਧ ਵਾਲੀ ਮੈਂ।
ਪਿੱਠ ਪੁੜਾ ਵੇਖੋ, ਮੈਂ ਥਣ ਵੇਖੋ ਲੱਗਾ ਕਿਤੇ। ਦੁੱਧ ਵਾਲੀ ਮਹੀਂ ਪੰਦਰਾਂ ਸੋਲਾਂ ਕਿਲੋ ਦੁੱਧ ਭਰੂਗੀ।
ਵੱਡੀ ਮੈਂ, ਸਾਰੀਆਂ ਨਿਸ਼ਾਨੀਆਂ ਹੈਗੀਆਂ। ਵੱਡੇ ਵੱਡੇ ਲੇਵੇ ਵਾਲੀਆਂ ਮਈਆਂ, ਤਾਜ਼ੀਆਂ ਨਾੜੂ ਤੇ।
ਬਿਲਕੁਲ ਜੀ। ਹਾਂ ਹਾਂ ਹਾਂਜੀ ਸ਼ੇਰਾ ਜੀ,
ਚੱਲ ਭਰਾਓ, ਇੱਕ ਦਸ ਦੀ ਦੇ ਦਈਏ ਸੰਦੀਪ ਵੀਰ। ਵੇਖੋ ਮੈਂ
ਕਰ ਦੋ ਇਹਦੇ ਮਾਰ ਜਿੰਨਾ ਦੱਸ ਦੋ ਕੋਈ।
ਕਰਾ ਲਾ ਜਿੰਨਾ ਕਰਾਉਣਾ ਜੀ, ਤੁਸੀਂ ਕਰਾ ਦਿਓ ਅੱਜ, ਹੋਰ ਛੋਟ ਛੱਪਾ ਕਰ ਦਾਂਗੇ।
ਚਲੋ ਪੰਜ ਹੀ ਜਾਣ ਦੋ। ਚਲੋ ਇੱਕ ਪੰਜ ਤੇ ਕਰ ਦੇਣੀ ਛੋਟ, ਬਸ ਠੀਕ ਆ। ਆ ਮੈਂ ਵੇਖੋ, ਆ ਵੇਖ ਰਹੇ ਕਿੰਨਾ ਦੁੱਧ ਹੈ ਜੀ ਥੱਲੇ?
ਆ ਮੈਂ ਦਾ ਵੇਖੋ ਲੇਵਾ ਲੱਗਾ ਇਹ ਵੀ ਪਰਸੋਂ ਦੀ ਸੁੱਤਾ ਜੀ ਸੂਈ, ਗਿੱਲਾ ਨਾੜੂ ਕੱਟੀ ਦਾ ਵੇਖੋ। ਤੇ ਮੈਂ ਵੇਖੋ ਵੀਰੇ ਇੱਧਰ ਨਾੜਾਂ ਵਿਖਾਲੀ ਮੈਂ ਦੀ ਆਣ ਕੇ ਕਿਤੇ ਚੋਣ ਮੈਂ ਨੂੰ ਵੇਖੀ ਲੱਗੀ ਕਿਤੇ ਰੂੰ ਵਰਗੀ ਪੋਲੀ ਧਾਰ ਕਿਤੇ ਮੈਂ ਦੀ।
ਹਾਂ
ਆਹ ਵੇਖੋ ਨਾੜਾਂ ਨੂੜਾ ਮਹੀਂ ਦੇ, ਮਹੀਂ ਦੁੱਧ ਦਊ ਪੰਦਰਾਂ ਤੋਂ ਸੋਲਾਂ ਕਿਲੋ।
ਅੱਛਾ,
ਹਾਂ, ਪੋਲੀ ਰੂੰ ਵਰਗੀ ਧਾਰ ਕਿਤੇ ਮੈਂ ਦੀ।
ਬਸ ਠੀਕ ਆ, ਤੋਰੋ। ਲਓ ਜੀ, ਇਹ ਵੀ ਦੇਖੋ ਕਰਾ
ਮੈਂ ਦਾ ਲੇਵਾ ਖਾਲੀ ਕਰਕੇ ਮੈਂ ਫੇਰ ਉਨੀ ਬਣੂਗੀ, ਇਹਨਾਂ ਕੋਈ ਆਖੇ ਮੈਂ ਡੱਕੀ ਆ।
ਬਿਲਕੁਲ ਨਹੀਂ, ਮੈਂ ਬਹੁਤ ਚੰਗੀ ਹੈ।
ਇੱਕ ਟਾਈਮ ਚੋਲੇ, ਦੂਜੇ ਟਾਈਮ ਉਨੀ ਮਹੀਂ ਬਣੂਗੀ ਤੇ ਫੇਰ ਮਹੀਂ ਖੜੇ ਕੋਈ।
ਨਹੀਂ, ਦੁੱਧ ਵਾਲੀ, ਦੁੱਧ ਵਾਲੀ ਮੈਂ।
ਦੁੱਧ ਵਾਲੀ ਮਹੀਂ ਆ। ਮਹੀਂ ਨੇ ਲੱਪਾ ਲੁੱਪਾ ਲਾਇਆ ਤਾਜੀ ਸੂਈ ਕਰਕੇ, ਅਜੇ ਤਿੰਨ ਚਵਾਈਆਂ ਹੋਈਆਂ ਮੈਂ ਦੀਆਂ। ਇਹ ਥੱਲੇ ਗਿਆਰਾਂ ਕਿਲੋ ਬੋਲਾ ਹੋਊਗਾ ਠੰਡਾ ਕਰਕੇ, ਦਸ ਤੋਂ ਗਿਆਰਾਂ ਕਿਲੋ ਤੋਂ ਮੈਂ ਚੱਲੀ ਆ।
ਅੱਛਾ, ਲਓ ਜੀ, ਗਿਆਰਾਂ ਕੋਲ ਬੋਲੇ ਤੇ ਵੇਖੋ ਲੇਵਾ ਮੈਂ ਦਾ।
ਲੇਵਾ ਵੇਖੋ, ਥਣ ਵੇਖੋ ਮੈਂ ਨੂੰ ਲੱਗਾ ਕਿਤੇ ਦੁੱਧ ਵਾਲੀ ਮੈਂ।
ਹਾਂ, ਦੁੱਧ ਵਾਲੀ ਮੈਂ ਵਾਂ, ਜਿੰਨੇ ਦੋ ਚਾਰ ਸੂਏ ਪੀ ਗਈ ਫੇਰ ਹੀ ਦੁੱਧ। ਗਲੇ ਗਲੇ
ਬੜੇ ਦੁੱਧ ਦਾ ਰਿਕਾਰਡ ਬੜਾ ਚੰਗਾ ਵੀਰ ਮਹੀਂ ਦਾ।
ਨਹੀਂ, ਮੈਂ ਦੁੱਧ ਵਾਲੀ ਆ, ਨਾਲ ਨਾਲ ਮੈਂ ਦੇ ਬਾਈ ਖੜਾਇਆ ਬਣਾਇਆ ਖੜਾਇਆ ਇੱਥੇ ਖੜਾਇਆ।
ਵਾਹ, ਖਲਾਰ ਦੇ। ਇਹ ਮੈਂ ਤਾਂ ਲੇਵਾ ਲੱਗਾ ਸਾਰੀ ਕਾਲੀ ਮਹੀਂ ਹੈਗੇ।
ਹਾਂ
ਹਰਿਆਣੇ ਤੋਂ ਪਹਿਲੇ ਸੂਆ ਲਿਆਂਦੀ, ਦੋ ਸੂਏ ਪੀਤੇ, ਤੀਜਾ ਸੂਆ ਮੈਂ ਸੂਈ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕਿੰਨੇ ਦੀ ਦੇ ਦਈਏ ਸੰਦੀਪ ਵੀਰ?
ਹਾਂਜੀ, ਬਤਾ ਦੋ
ਲੱਖ ਦੀ ਦੇ ਦਈਏ?
ਕਰ ਦੋ ਮਾਨ ਨੱਬੇ ਦੀ।
ਕਰਾ ਦੇ ਜਿੰਨੀ ਕਰਾਉਣੀ। ਨਹੀਂ, ਨੱਬੇ ਦੀ ਨਹੀਂ, ਨੱਬੇ ਦੀ ਆਪ ਲਈ ਹੈ, ਨਫਾ ਲੈਣਾ ਆ। ਪਚਾਨਵੇਂ ਬਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ ਇਹਨਾਂ ਤੂੰ ਕਹਿ ਤਾ ਤੇ ਕੋਈ ਗੱਲ ਥੋੜੀ ਕਮਾਈ ਕਰ ਲਾਂਗੇ।
ਚੱਲ ਠੀਕ ਆ। ਤੇ ਮਗਰ ਕੀ ਰਹਿ ਗਿਆ?
ਹਾਂ, ਉਹ ਸਿਰ ਖਪਾਈ ਲੋਕੀ ਬੜੀ ਕਰਾਉਂਦੇ ਸੀ ਬਾਅਦ ਚ।
ਮਗਰ ਕੀ ਰਹਿ ਗਿਆ? ਤੇਰਾ ਫੜਾ ਫੜਾ ਤੇਰੀ।
ਆਹ ਵੇਖਿਓ ਮੈਂ ਵੇਖੋ ਕਿੱਡੀ ਵੱਡੀ ਮੈਂ, ਤੀਜਾ ਸੂਆ ਮੈਂ ਸੁਣੀ ਆ, ਦਸ ਦਿਨ ਮੈਂ ਖੜਦੀ ਆ ਕੱਲੀ।
ਚਲੋ ਕੋਈ ਨਹੀਂ। ਹਾਂ ਹਾਂ
ਇਹਦਾ ਵੱਟਾ ਲੱਗਣਾ ਜੋ ਪੰਜ ਪੰਦਰਾਂ ਲੱਗ ਜਾਣਾ ਕਿ ਵੀਹ ਲੱਗ ਜਾਣਾ। ਹਾਂ, ਮੈਂ ਚ ਨਹੀਂ ਕੋਈ ਸ਼ੱਕ ਹੈਗਾ।
ਹਾਂ ਨਹੀਂ, ਮੈਂ ਚੰਗੀ ਬਹੁਤ ਨਸਲ ਵਾਲੀ ਮੈਂ ਤੇ ਆਪਣੇ ਲਾਗੇ ਲਈ ਹੈ।
ਖੋਲ ਮੈਂ ਬੜੀ ਵੱਡੀ ਮੈਂ ਮਈਆਂ ਸਾਰੀਆਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਇੱਥੋਂ ਫਿਰ ਤੁਰ ਕੇ ਲੈਨੇ ਮਈਆਂ ਆਪਾਂ, ਚੰਗੀ ਮੈਂ ਲੈਣੀ ਆ।
ਬਿਲਕੁਲ ਤੋਰੋ ਕਰੋ।
ਨਾ ਨਾ ਟਰਾਈ।
ਲਓ ਜੀ, ਵੇਖੋ ਕਰਾਂ ਦੀ, ਇਹ ਵੀ ਮੈਂ ਚੰਗੀ ਹੈ, ਪਰ ਹਜੇ ਪੂਰਾ ਤਿਆਰ ਹੋ ਗਿਆ ਜੀ ਪੂਰੀ।
ਦਸ ਦਿਨ ਮੈਂ ਲੈ ਜਾਊਗੀ।
ਹੂੰ
ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਹੈ ਮਹੀਂ ਦਾ ਇਹਦਾ ਵੀ। ਵੇ ਵੀਰ ਥਣ ਥੁਣ ਲੱਗਾ ਜੇ, ਕੋਈ ਥਣਾਂ 'ਚ ਨਹੀਂ ਆਈ ਮੈਂ ਕਿਤੇ ਅਜੇ, ਬਿੱਲੀਆਂ ਅੱਖਾਂ ਮੈਂ ਦੀਆਂ।
ਆ ਜਾਓ, ਆ ਜਾਓ, ਆ ਜਾਓ।
ਸੰਦੀਪ ਵੀਰ, ਮੁੱਲ ਦਾ ਫਿਕਸ ਸੀ, ਅੱਜ ਮਹੀਂ ਦਵਾਂਗੇ ਲੱਖ ਰੁਪਈਏ ਦੀ। ਜੇ ਮਹੀਂ ਕੋ ਸਵਾ ਕੇ ਦੁੱਧ ਦਾ ਧਿਆਨ ਕੇ ਫੇਰ ਰੇਟ ਹੋਊ, ਅੱਜ ਮਹੀਂ ਲੱਖ ਦੀ ਦਵਾਂਗੇ।
ਹੂੰ ਲੱਖ ਹੀ ਦੇਣੀ ਆ।
ਆ ਲੱਖ ਦੀ ਮੈਂ ਬਹੁਤ ਵੱਡੀ ਆ।
ਚਲੋ ਬਸ ਠੀਕ ਆ, ਠੀਕ ਆ। ਯਾ
ਆ ਮੈਂ ਗੱਬਣ ਵੀ ਦਸ ਦਿਨ ਖੜਦੀ ਆ, ਵੇਖੋ ਵਜਨ ਮੈਂ ਦਾ।
ਅੱਛਾ, ਗੱਭਣ ਹੈ।
ਹਾਂ, ਗੱਬਣ ਦਸ ਦਿਨ ਖੜ, ਮਹੀਂ ਇਹ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਆ, ਪਰ ਦਿਨ ਦਸ ਲੈ ਜਾਣੇ ਆ ਖੋਲ।
ਲਓ, ਦਸ ਦਿਨ ਲੈ ਜਾਣੇ।
ਹਾਂ, ਵੱਡੀ ਮਹੀਂ ਵਜਨ ਵਾਲੀ ਆ ਵੀ।
ਖੋਲੇ ਜੀ ਵੀ ਤੋਰੋ।
ਆ ਥਣ ਥੁਣ ਬੜੇ ਟੌਪ ਦਾ ਲੱਗਾ ਮੱਝ ਨੂੰ ਇਹਨੂੰ ਵੀ।
ਦੰਦ ਲੈ ਜਾਓ ਹਨਾ।
ਆ ਦਸ ਦਿਨ ਲਾਈ ਨਾ, ਬੜਾ ਲੇਵਾ ਵੱਡਾ ਮਾਰਦੀ ਆ। ਆਪਣੇ ਕੇ ਸੱਜਣ ਕੋ ਲਈ ਮੈਂ।
ਹੂੰ ਹੂੰ ਆ ਜਾਓ ਜੀ, ਆ ਜਾਓ।
ਮਹੀਂ ਦੁੱਧ ਤੇਰਾਂ ਚੌਦਾਂ ਕਿਲੋ ਭਰਦੀ ਹੈ ਵੀ। ਚੰਦ ਇਹ ਦੇ ਦਿਓ ਸੰਦੀਪ ਵੀਰ ਬਿਆਸੀ ਹਜ਼ਾਰ ਦੀ।
ਇਹਦੀ ਕੀ ਜੀ ਫਿਰ? ਬਿਆਸੀ ਹਜ਼ਾਰ ਦੀ।
ਹਾਂ, ਛੋਟ ਛੱਪਾ ਕਰ ਲਓ,
ਚਲੋ ਠੀਕ,
ਅੱਸੀ ਦੀ ਦੇ ਦਈਏ, ਦੋ ਘੱਟ ਅੱਸੀ ਦੀ ਮੈਂ ਆ ਗਈ।
ਚਲੋ ਦੋ ਛੱਡ ਦੋ ਅੱਸੀ ਤੋਂ। ਬਸ ਠੀਕ ਆ, ਚਲੋ ਠੀਕ ਆ।
ਹਾਂ, ਵੱਡੀ ਮੈਂ ਵਜਨ ਵਾਲੀ ਆ। ਨਗੀਨਾ ਇੱਕ ਵੇਖਿਓ ਸੰਦੀਪ ਵੀਰ, ਵੇਖੋ ਝੋਟੀ, ਤੀਸਰਾ ਸੂਆ ਝੋਟੀ ਸੋਹਣੀ ਆ ਜੇ, ਸੋਹਣੀ ਆ ਝੋਟੀ, ਤੀਸਰਾ ਸੂਆ ਜੇ, ਤੇ ਠੰਡੀ ਇਦਾਂ ਦੀ ਆ ਵੀ ਜਿੱਦਾਂ ਇਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਆਹਾ ਜੀ, ਬਹੁਤ ਵਧੀਆ ਹੈ। ਚੰਗਾ ਦੁੱਧ, ਚੰਗਾ ਦੁੱਧ ਦਾ ਰਿਕਾਰਡ ਰੱਖਦਾ ਨਾ।
ਅਠਾਰਾਂ ਉੱਨੀ ਕਿਲੋ ਮੈਂ ਨੇ ਦੁੱਧ ਦਿੱਤਾ, ਪਰ ਆਪਣੀ ਕੋਈ ਸਮਝ ਕਰ ਲੇ, ਅਜੇ ਹਫਤਾ ਮੈਂ ਲੈ ਜਾਊਗੀ।
ਠੀਕ ਹੈ। ਹੂੰ ਹੂੰ
ਏਡਾ ਕੱਦ ਮੈਂ ਆਪਾਂ ਨਹੀਂ ਵੀਰ ਕਦੇ ਪਈ ਏਡੀ ਕੱਦ ਵਾਲੀ ਮਹੀਂ ਲਿਆਂਦੀ ਉਦਾਂ ਆ।
ਨਹੀਂ, ਵੱਡੀ ਮੈਂ, ਬਹੁਤ ਵੱਡੀ ਮੈਂ,
ਵੇਖੋ ਪੰਦੇ ਜਿੱਡੀ ਆ,
ਨਹੀਂ ਬਹੁਤ ਵੱਡੀ ਮੈਂ।
ਲੱਟਣੋਂ ਤਾਂ ਜਾਂਦੀ
ਖਾਣਾ ਕਿੰਨੇ ਕਰੋਗੇ ਜੀ?
ਸਤਾਰਾਂ ਅਠਾਰਾਂ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਦਊਗੀ। ਮੈਂ ਵੱਡੀ ਅਜੇ ਹਫਤਾ ਮੈਂ ਨੇ ਲੈ ਜਾਣਾ, ਮੈਂ ਹਾਥੀ ਆ ਕਿ।
ਇਦਾਂ।
ਸੰਦੀਪ ਵੀਰ, ਬੜਾ ਰਿਕਾਰਡ ਹੈ ਮਹੀਂ ਦਾ। ਮੈਂ ਆਪਣੇ ਪਿੰਡੋਂ ਮਹੀਂ ਲਈ ਆ, ਫੌਜੀ ਆ ਧਰਮ ਸਿੰਘ, ਹਰਿਆਣਿਓਂ ਬੰਦੇ ਆਏ, ਮੈਂ ਵੀ ਉਧਰ ਦੀ ਆ।
ਹੂੰ ਹਾਂ, ਨਹੀਂ ਮੈਂ ਉਧਰ ਦੀ ਆ।
ਆ ਮੈਂ ਉਧਰ ਦੀ। ਵੇਖੋ ਮਹੀਂ ਦਾ ਕੱਦ ਕਾਠ ਕਿਤੇ। ਮਹੀਂ ਦੁੱਧ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੀ ਸਾਡੀ ਗਾਰੰਟੀ ਨਾਲ ਲੈ ਜੇ ਮੈਂ ਕੋਈ, ਜੇ ਕੋਈ ਸਵਾ ਕੇ ਆਖੂਗਾ ਸਵਾ ਕੇ ਦੇ ਦਾਂਗੇ।
ਇਹ ਹਾਂਜੀ, ਬੋਲੋ, ਕਰ ਦੋ ਇੱਥੇ ਜਾਊਗੀ, ਨਿਬੇੜੋ ਕੰਮ।
ਮੁੱਲ ਤਾਂ ਫੋਨ ਤੇ ਨਾ ਕਰ ਲਈਏ ਵੀਰ ਜੀ, ਹੈਂ? ਮਹੀਂ ਜੇ ਤਿਆਰ ਕਰਕੇ ਸੂ ਕੇ ਕਿਸੇ ਨੇ ਮੰਗਣੀ ਹੋਈ ਤੇ ਫੇਰ ਹੈਂ ਫੋਨ ਤੇ ਕਰ ਲਾਂਗੇ ਮਹੀਂ ਦਾ ਮੁੱਲ।
ਚਲੋ ਜਿਵੇਂ ਮਰਜ਼ੀ ਕਰ, ਜਿਵੇਂ ਤੁਹਾਡੇ ਮਰਜ਼ੀ। ਕੋਈ ਕੋਈ ਨਹੀਂ, ਹਾਂ
ਮਹੀਂ ਅਠਾਰਾਂ ਉੱਨੀ ਕਿਲੋ ਵਾਲੀ ਆ, ਰਿਕਾਰਡ ਵਾਲੀ ਮਹੀਂ ਆ। ਜੇ ਕੋਈ ਹੁਣ ਆਖੂ ਤੇ ਕਰ ਲਾਂਗੇ ਫੋਨ ਤੇ ਗੱਲ, ਤੇ ਨਹੀਂ ਤਾਂ ਆਪਾਂ ਸਵਾ ਕੇ ਮਹੀਂ ਤਿਆਰ ਕਰਕੇ ਮਹੀਨਾ ਠਹਿਰ ਕੇ ਦੇ ਦਾਂਗੇ, ਚੋ ਚੋ ਕੇ ਦੇ ਦਾਂਗੇ।
ਚਲੋ ਆ ਬਿਲਕੁਲ ਬਿਲਕੁਲ, ਕੋਈ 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 ਗੱਲ
ਮੈਂ ਪਰ ਵੇਖੋ ਕਿਤੇ ਵੇਖ ਸੰਦੀਪ ਵੀਰ, ਮੈਂ ਅਜੇ ਮਹੀਂ ਢਿੱਲਾਂ ਵੇ ਕਿਤੇ ਗੱਬਣ ਮਹੀਂ ਥੱਲੇ ਬਹਿਣ ਦਿੰਦੀ ਥੱਲੇ ਵੇਖੋ ਆ ਵੇਖ ਠੰਡੀ ਮਹੀਂ।
ਨਹੀਂ। ਹਾਂ, ਨਾ ਨਾ, ਦਿਖੀ ਜਾਂਦੀ ਜੀ।
ਨਹੀਂ ਠੀਕ ਆ, ਚੱਲਣ ਦਿਓ।
ਇਹੀ ਮਾਲ ਹੈ ਵੀਰ ਜੀ, ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਚੈੱਕ ਕਰਕੇ। ਮਈਆਂ ਨਾੜੂ ਤੇ ਆ ਗਿੱਲੇ ਨਾੜੂ ਮਈਆਂ ਦੇ, ਵਾਧਾ ਭਾਵੇਂ ਮਹੀਨਾ ਮਹੀਨਾ ਚੋ ਕੇ ਘਰ ਵਾਲੇ ਮਈਆਂ ਵੇਚ ਲੈਣ।
ਬਿਲਕੁਲ ਬਿਲਕੁਲ ਜੀ।
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਮਈਆਂ ਨੇ ਅੱਜ, ਅੱਗੋਂ ਆਪਣੀ ਤਸੱਲੀ ਕਰਕੇ ਖੜਨ।
ਬਸ ਜੀ ਬਸ ਬਸ। ਇੱਥੇ ਆਪਾਂ ਆਓ ਦੇਖਣੇ ਜੀ।
ਹਾਂ, ਆ ਆਪਣੀ ਤਸੱਲੀ ਕਰਕੇ। ਨਾਮ ਮੇਰਾ ਸ਼ੇਰਾ ਜੋ, ਪਿੰਡ ਰਵਾਲ ਜੋ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਆਪਣਾ ਅੰਮ੍ਰਿਤਸਰ ਵੀਹ ਕਿਲੋਮੀਟਰ ਪੈ ਜਾਂਦਾ।
ਤੇ ਨੰਬਰ
ਨੰਬਰ ਸਤਾਨਵੇਂ ਅੱਠ ਉੱਨੀ ਸੰਤਾਲੀ ਚਾਰ ਪੱਚੀ। ਸਤਿ ਸ਼੍ਰੀ ਅਕਾਲ ਜੀ।
ਸੱਤ।